ਆਉਣ ਵਾਲੇ ਸ਼ਨੀਵਾਰ, ਯਾਨੀ ਛੇ ਅਗਸਤ ਨੂੰ ਪੰਜਾਬ ਡਾਇਲਾਗ ਇੱਕ ਅਹਿਮ ਕਦਮ ਚੁੱਕਣ ਜਾ ਰਿਹਾ ਹੈ। ਪਿਛਲੇ ਕਰੀਬ ਤਿੰਨ ਮਹੀਨਿਆਂ 'ਚ ਸਾਡੀ ਬੋਲਦਾ ਪੰਜਾਬ ਟੀਮ ਨੇ ਨੌਜਵਾਨਾਂ ਅਤੇ ਕਿਸਾਨਾਂ ਨਾਲ ਸਿੱਧਾ ਰਾਬਤਾ ਕਾਇਮ ਕਰਕੇ ਉਹਨਾਂ ਦੀਆਂ ਮੁਸ਼ਕਲਾਂ ਅਤੇ ਸੁਝਾਅ ਸੁਣੇ। ਨੌਜਵਾਨਾਂ ਦੀਆਂ ਆਸ਼ਾਵਾਂ ਅਤੇ ਆਪ ਦਾ ਇਕਰਾਰਨਾਮਾ ਨੌਜਵਾਨਾਂ ਲਈ ਇਕਵੰਜਾ ਪੁਆਇੰਟ ਮੈਨੀਫੈਸਟੋ 'ਚ ਦਰਜ ਹੈ। ਇਸ ਮਹੀਨੇ ਦੇ ਅਖੀਰ 'ਚ ਅਸੀਂ ਕਿਸਾਨਾਂ ਅਤੇ ਕਿਸਾਨ ਮਜ਼ਦੂਰਾਂ ਵਾਸਤੇ ਵੀ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਰਿਲੀਜ਼ ਕਰਨ ਜਾ ਰਹੇ ਹਾਂ। ਇਸੇ ਹੀ ਤਰਜ਼ ਤੇ ਹੁਣ ਸਾਡੀ ਟੀਮ ਸ਼ਨੀਵਾਰ ਨੂੰ ਨਾਭਾ 'ਚ ਹੀਰਾ ਪੈਲੇਸ ਵਿੱਚ ਦਲਿਤ ਭਾਈਚਾਰੇ ਨਾਲ ਆਪਣਾ ਡਾਇਲਾਗ ਆਰੰਭ ਕਰਨ ਜਾ ਰਹੀ ਹੈ। ਇਹ ਸਮਾਗਮ ਤਿੰਨ ਵਜੇ ਸ਼ੁਰੂ ਹੋਵੇਗਾ। ਇਸ ਤੋਂ ਅਗਲੇ ਦਿਨ, ਯਾਨੀ ਸੱਤ ਅਗਸਤ ਐਤਵਾਰ ਨੂੰ ਬਸੀ ਪਠਾਣਾ 'ਚ ਸੈਂਕਚੁਰੀ ਰਿਜ਼ੋਰਟਸ 'ਚ ਗਿਆਰਾਂ ਵਜੇ ਬੋਲਦਾ ਪੰਜਾਬ ਦਾ ਸਮਾਗਮ ਕੀਤਾ ਜਾਏਗਾ। ਇਸ ਦੀ ਪਹਿਲਕਦਮੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਐਸਸੀ ਐਸਟੀ ਵਰਗ ਵੱਲੋਂ ਕੀਤੀ ਜਾ ਰਹੀ ਹੈ। ਦਲਿਤ ਭਾਈਚਾਰੇ ਨਾਲ ਡਾਇਲਾਗ ਦੋ ਤਿੰਨ ਕਾਰਨਾਂ ਕਰਕੇ ਬਹੁਤ ਇੰਪੋਰਟੈਂਟ ਹੈ, ਬਹੁਤ ਅਹਿਮ ਹੈ। ਉਹ ਕਰੀਬ ਪੰਜਾਬ ਦਾ ਇੱਕ ਤਿਹਾਈ ਹਿੱਸਾ ਨੇ। ਪੰਜਾਬ ਸਮੇਤ ਮੁਲਕ ਭਰ 'ਚ ਦਲਿਤ ਵਰਗ ਵਾਸਤੇ ਰਾਖਵਾਂਕਰਨ ਤਾਂ ਹੈ, ਪਰ ਹਾਲੇ ਵੀ ਉਹਨਾਂ ਨੂੰ ਮੁੱਢਲੇ ਮਨੁੱਖੀ ਅਧਿਕਾਰ ਵੀ ਨਹੀਂ ਮਿਲਦੇ। ਮਨੁੱਖੀ ਅਧਿਕਾਰ ਤਾਂ ਕੀ ਮਿਲਣੇ ਨੇ, ਕਈ ਥਾਵਾਂ ਤੇ ਉਹਨਾਂ ਨੂੰ ਜਿਊਣ ਦੇ ਹੱਕਾਂ ਤੋਂ ਵੀ ਵਾਂਝਾ ਕੀਤਾ ਜਾ ਰਿਹਾ ਹੈ। ਤੁਹਾਨੂੰ ਯਾਦ ਹੀ ਹੋਵੇਗਾ ਕਿ ਜਨਵਰੀ 'ਚ ਹੈਦਰਾਬਾਦ ਯੂਨੀਵਰਸਿਟੀ 'ਚ ਇੱਕ ਹੋਣਹਾਰ ਪੀਐਚਡੀ ਵਿਦਿਆਰਥੀ ਰੋਹਿਤ ਵਰਮੂਲਾ ਨੂੰ ਇੰਨੀ ਬੁਰੀ ਤਰ੍ਹਾਂ ਪਰੇਸ਼ਾਨ ਕੀਤਾ ਗਿਆ ਕਿ ਉਸਨੇ ਆਪਣੀ ਜਾਨ ਹੀ ਲੈ ਲਈ। ਉਸ ਦਾ ਜੁਰਮ ਕੀ ਸੀ? ਉਸਨੇ ਮਨੁੱਖੀ ਅਧਿਕਾਰਾਂ ਦੀ, ਉਹ ਵੀ ਹੋਰਾਂ ਦੀ, ਹਾਮੀ ਭਰੀ ਸੀ। ਆਪਣੇ ਪੰਜਾਬ 'ਚ ਦੇਖ ਲਓ ਕਿਵੇਂ ਦਸੰਬਰ 'ਚ ਦਲਿਤ ਭਾਈਚਾਰੇ ਦੇ ਭੀਮ ਟੈਂਕ ਨਾਂ ਦੇ ਸੱਜਣ ਦੀਆਂ ਲੱਤਾਂ ਬਾਹਾਂ ਇੱਕ ਸ਼ਰਾਬ ਦੇ ਮਾਫੀਆ ਨੇ ਕੱਟ ਦਿੱਤੀਆਂ ਤੇ ਉਸ ਨੂੰ ਜਾਨ ਤੋਂ ਹੱਥ ਧੋਣੇ ਪਏ। ਪਿੱਛੇ ਜਿਹੇ ਜਲਾਲਾਬਾਦ 'ਚ, ਜੋ ਸੁਖਬੀਰ ਸਿੰਘ ਬਾਦਲ ਦਾ ਚੋਣ ਹਲਕਾ ਹੈ, ਉੱਥੇ ਪੁਲਿਸ ਨੇ ਇੱਕ ਦਲਿਤ ਪਰਿਵਾਰ ਉੱਤੇ ਤਸ਼ੱਦਦ ਕਿਵੇਂ ਕੀਤਾ। ਇਹੋ ਜਿਹੇ ਹੋਰ ਵੀ ਬਹੁਤ ਵਾਕਿਆ ਨੇ। ਅਫਸੋਸ ਦੀ ਗੱਲ ਹੈ ਕਿ ਇਹ ਸਭ ਕੁਝ ਪੈਂਹਠ ਸੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਹੁਣ ਹਾਲੀ ਵੀ ਹੋ ਰਿਹਾ ਹੈ, ਉਹ ਵੀ ਆਪਣੇ ਪੰਜਾਬ 'ਚ। ਸਰਕਾਰਾਂ ਨੇ ਕਾਨੂੰਨ ਤਾਂ ਬਣਾ ਦਿੱਤੇ, ਪਰ ਉਹਨਾਂ ਦੀ ਪਾਲਣਾ ਘੱਟ ਤੇ ਉਲੰਘਣਾ ਕਰਨ ਦੇ ਢੰਗ ਤਰੀਕਿਆਂ ਨੂੰ ਬੜਾਵਾ ਦਿੱਤਾ। ਉੱਨੀ ਸੌ ਇਕਾਹਠ 'ਚ ਸਰਕਾਰ ਨੇ ਕਾਨੂੰਨ ਤਾਂ ਬਣਾ ਦਿੱਤਾ ਸੀ ਕਿ ਪਿੰਡ ਦੀ ਕਰੀਬ ਤੇਤੀ ਫੀਸਦੀ ਸ਼ਾਮਲਾਟ ਅਤੇ ਪੰਜਾਬ ਦੀ ਜਿਹੜੀ ਸਾਂਝੀ ਜਗ੍ਹਾ ਹੁੰਦੀ ਆ, ਉਹਦੇ ਤੇ ਦਲਿਤ ਭਾਈਚਾਰੇ ਨੂੰ ਕਾਸ਼ਤ ਕਰਨ ਦੀ ਇਜਾਜ਼ਤ ਹੋਵੇਗੀ, ਪਰ ਅਸਲੀਅਤ 'ਚ ਕੁਝ ਰਸੂਖ ਵਾਲੇ ਲੋਕ ਗਿਣੇ ਚੁਣੇ ਦਲਿਤ ਭਾਈਚਾਰੇ ਦੇ ਲੋਕਾਂ ਨਾਲ ਰਲ ਕੇ ਇਹ ਜ਼ਮੀਨ ਵਾਹੁੰਦੇ ਨੇ। ਕਿਉਂਕਿ ਇਸ ਵਿੱਚ ਸਭ ਦੀ ਸਹਿਮਤੀ ਨਹੀਂ, ਇਸ ਕਰਕੇ ਕਈ ਥਾਵਾਂ ਤੇ ਦਲਿਤਾਂ, ਦਲਿਤ ਭਾਈਚਾਰੇ ਤੇ ਹੋਰ ਵਰਗਾਂ ਵਿੱਚ ਟਕਰਾਵ ਹੋ ਜਾਂਦਾ। ਇਹੋ ਜਿਹਾ ਹੀ ਇੱਕ ਵਾਕਿਆ ਸੰਗਰੂਰ ਦੇ ਬਲਦ ਕਲਾਂ ਪਿੰਡ 'ਚ ਪਿਛਲੇ ਸਾਲ ਹੋਇਆ ਸੀ।
ਗਲਤੀ ਇੱਕ ਵਰਗ ਦੀ ਜਾਂ ਦੂਜੇ ਵਰਗ ਦੀ ਨਹੀਂ, ਗਲਤੀ ਸਰਕਾਰਾਂ ਦੀ ਹੈ ਜੋ ਇਹ ਸਭ ਕੁਝ ਹੋਣ ਦੇ ਰਹੀਆਂ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਲੜਾ ਰਹੀਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਇਹ ਪਾੜਾ ਜੋ ਸਮਾਜ ਵਿੱਚ ਰਵਾਇਤੀ ਪਾਰਟੀਆਂ ਨੇ ਪਾਇਆ ਹੈ, ਉਸ ਨੂੰ ਦੂਰ ਕੀਤਾ ਜਾਏ, ਦਲਿਤ ਭਾਈਚਾਰੇ ਨੂੰ ਉਹਨਾਂ ਦੇ ਹੱਕ ਮਿਲਣ ਅਤੇ ਆਪਾਂ ਪੰਜਾਬ 'ਚ ਸਹੀ ਮਸਲਿਆਂ ਉੱਪਰ ਆਪਣਾ ਸਮਾਂ ਲਾ ਸਕੀਏ। ਇਹ ਕਿਵੇਂ ਹੋਵੇਗਾ, ਇਹ ਆਪਾਂ ਆਉਣ ਵਾਲੇ ਦਿਨਾਂ 'ਚ ਇਹਨਾਂ ਬੋਲਦਾ ਪੰਜਾਬ ਮੁਹਿੰਮਾਂ ਵਿੱਚ ਵਿਚਾਰਨਾ ਹੈ। ਸੋ ਹੁੰਮ ਹੁਮਾ ਕੇ ਆਓ, ਆਪਾਂ ਮਿਲ ਬੈਠ ਕੇ ਐਸ ਸੀ ਐਸ ਟੀ ਯਾਨੀ ਦਲਿਤ ਮੈਨੀਫੈਸਟੋ ਨੂੰ ਤਿਆਰ ਕਰਨਾ ਹੈ। ਨਵੇਂ ਸਮਾਜ ਦੀ ਪੰਜਾਬ 'ਚ ਆਪਾਂ ਸਿਰਜਣਾ ਕਰਨੀ ਹੈ।